ਤਾਂ ਜੋ ਪਸ਼ੂ ਦੀ ਯੂਟਰਸ ਦੀ ਸਫਾਈ ਪ੍ਰੋਪਰ ਤਰੀਕੇ ਨਾਲ ਹੋ ਸਕੇ। ਤੇ ਜੇਕਰ ਅੱਗੇ ਵੀ ਤੋਂ 3 ਪਾ ਅਕੋਰਡਿੰਗ ਟੂ ਵੈਦਰ ਇਫੈਕਟਿਵਨੈਸ ਹੁੰਦਾ ਹੈ। ਸੋ ਚਲੋ ਗਰਮੀ ਕਰਕੇ ਆਪਾਂ ਅੱਧਾ ਕਿਲੋ 3 ਪਾ ਗੁੜ ਪਾ ਸਕਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਸਾਰੇ ਸੱਜਣਾਂ ਦਾ? ਉਮੀਦ ਸਾਰੇ ਸੱਜਣਾਂ ਦੇ ਪਸ਼ੂ ਠੀਕ ਠਾਕ ਹੋਣਗੇ। ਬਾਕੀ ਅੱਗੇ ਤਰ੍ਹਾਂ ਜਿਹੜੇ ਸੱਜਣ ਆਪਣੇ ਫੇਸਬੁੱਕ ਪੇਜ ਤੇ ਨਵੇਂ ਆਏ ਆ ਜੀ, ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਜੀ, ਤੇ ਜਿਹੜੇ ਸੱਜਣ ਆਪਣੇ YouTube channel ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਜੀ, ਤਾਂ ਜੋ ਆਪਣੀ ਆਉਣ ਵਾਲੀਆਂ ਨੌਲੇਜੇਬਲ ਵੀਡੀਓ ਤੁਹਾਡੇ ਤਾਈਂ ਸਮੇਂ ਸਿਰ ਪਹੁੰਚਦੀਆਂ ਰਹਿਣ। ਬਾਕੀ ਸੱਜਣੋ, ਥੋੜ੍ਹੀਆਂ ਜਿਹੀਆਂ ਵੀਡੀਓ ਘੱਟ ਬਣਦੀਆਂ, ਕਾਫੀ ਕੰਮਾਂ ਦੇ ਰੁਝੇਵਿਆਂ ਹੋਣ ਕਰਕੇ। ਕੋਸ਼ਿਸ਼ ਹੁੰਦੀ ਵੀ ਸੱਜਣਾਂ ਤੇ ਡੇਲੀ ਬੇਸਿਸ ਤੇ ਵੀਡੀਓ ਪਾਈਏ, ਜਿੱਥੋਂ ਜਿੰਨਾ ਕੁ ਆਪਾਂ ਨੂੰ ਸਮਾਂ ਮਿਲਦਾ। ਬਾਕੀ ਅੱਜ ਦੀ ਜਿਹੜੀ ਆਪਣੀ ਵਿਸ਼ੇਸ਼ ਵੀਡੀਓ ਰਹੂ ਸੱਜਣੋ, ਅੱਗੇ ਵੀ ਆਪਾਂ ਗੱਲ ਕੀਤੀ ਸੀ, ਜਿਵੇਂ ਜਿਵੇਂ ਆਪਾਂ ਆਪਣੇ ਪਸ਼ੂਆਂ ਦੀ ਤਿਆਰੀ ਕਰ ਰਹੇ ਹਾਂ, ਉਸ ਤਰ੍ਹਾਂ ਤੁਹਾਨੂੰ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਅੱਜ ਦੀ ਜੋ ਵਿਸ਼ੇਸ਼ ਵੀਡੀਓ ਸੱਜਣੋ ਆਪਣੀ ਉਹ ਹੈ ਜੀ, ਤਾਜੇ ਸੂਏ ਪਸ਼ੂ ਨੂੰ ਜਿਹੜਾ ਆਪਾਂ ਕਾੜ੍ਹਾ ਦੇਣਾ, ਉਹ ਦੇਣਾ ਕਿਉਂ ਜ਼ਰੂਰੀ ਹੈ ਤੇ ਆਪਾਂ ਜਿਹੜੀ ਉਹ ਕਾੜ੍ਹੇ ਦੀ ਰੈਸਪੀ ਕਿਸ ਤਰ੍ਹਾਂ ਤਿਆਰ ਕਰਦੇ, ਵੀ ਕਾੜ੍ਹੇ 'ਚ ਕੀ ਕੀ ਚੀਜ਼ਾਂ ਐਡ ਕਰਕੇ ਆਪਾਂ ਦਿੰਨੇ ਆ, ਉਸ ਤੇ ਆਪਣੀ ਮੇਨ ਵੀਡੀਓ ਅੱਜ ਰਹੂਗੀ। ਪਹਿਲੇ ਨੰਬਰ ਤੇ ਤਾਂ ਗੱਲ ਕਰੀਏ ਸੱਜਣੋ ਵੀ ਜਿਹੜਾ ਕਾੜ੍ਹਾ ਦੇਣਾ ਜ਼ਰੂਰੀ ਪਸ਼ੂ ਨੂੰ ਇਸ ਲਈ ਆ ਤਾਂ ਜੋ ਪਸ਼ੂ ਦੀ ਯੂਟਰਸ ਦੀ ਸਫਾਈ ਪ੍ਰੋਪਰ ਤਰੀਕੇ ਨਾਲ ਹੋ ਸਕੇ। ਤੇ ਜੇਕਰ ਅੱਗੇ ਵੀ ਆਪਾਂ ਗੱਲ ਕੀਤੀ ਸੀ ਵੀ ਯੂਟਰਸ ਦੀ ਪ੍ਰੋਪਰ ਤਰੀਕੇ ਨਾਲ ਸਫਾਈ ਹੋਈ ਹੋਊਗੀ ਤਾਂ ਪਸ਼ੂ ਆਪਣੀ ਪ੍ਰੋਪਰ ਮਿਲਕ ਪ੍ਰੋਡਕਸ਼ਨ ਤੇ ਫੇਰ ਹੀ ਆਊਗਾ, ਜੇਕਰ ਉਸਦੀ ਅੰਦਰੋਂ ਪ੍ਰੋਪਰ ਸਫਾਈ ਹੋਈ ਹੋਊਗੀ। ਤੇ ਬਾਕੀ ਇੱਕ ਸੱਜਣਾਂ ਨੂੰ ਮੈਂ ਗੱਲ ਐਡ ਕਰਨੀ ਚਾਹੁੰਦਾ, ਜੇਕਰ ਆਪਾਂ ਚੰਗੇ ਬੁੱਲਾਂ ਦਾ ਸੀਮਨ ਯੂਜ਼ ਕਰਨਾ ਚਾਹੁੰਦੇ ਹਾਂ, ਬਰੀਡਿੰਗ ਕਰਨੀ ਚਾਹੁੰਦੇ ਹਾਂ ਆਪਣੇ ਪਸ਼ੂਆਂ ਤੋਂ, ਤਾਂ ਪਸ਼ੂ ਦੀ AI ਕਰਾਉਣ ਤੋਂ ਪਹਿਲਾਂ ਮੈਂ ਜ਼ਰੂਰ ਕਹੂੰਗਾ ਵੀ ਜਦੋਂ ਪਸ਼ੂ ਹੀਟ ਕੱਢਦਾ, ਫਸਟ ਜਾਂ ਸੈਕਿੰਡ ਹੀਟ, ਜਦੋਂ ਵੀ ਆਪਾਂ AI ਕਰਾਉਣੀ ਤਾਂ ਉਸਦੇ ਪਹਿਲਾਂ ਦਵਾਈ ਜ਼ਰੂਰ ਭਰਾਈ ਜਾਵੇ, ਤਾਂ ਜੋ ਕਿਸੇ ਵੀ ਪ੍ਰਕਾਰ ਦੀ ਇਨਫੈਕਸ਼ਨ ਨਾ ਆਵੇ। ਤੇ ਦਵਾਈ ਭਰਾਉਣ ਦੇ ਨਾਲ ਸੱਜਣੋ, ਮੇਰਾ ਪਰਸਨਲ ਐਕਸਪੀਰੀਅੰਸ ਸੱਜਣਾਂ ਤੋਂ ਸਿੱਖਣ ਕਰਕੇ, ਸੋ ਕੰਸੈਪਸ਼ਨ ਰੇਟ ਦੇ ਵਿੱਚ ਕਾਫੀ ਜ਼ਿਆਦਾ ਇੰਪਰੂਵਮੈਂਟ ਹੁੰਦੀ ਆ। ਚਲੋ ਇਹ ਇੱਕ ਵੱਖਰਾ ਟੌਪਿਕ ਆ, ਬਟ ਆਪਾਂ ਇਸ ਵਿੱਚ ਐਡ ਕੀਤਾ। ਬਾਕੀ ਗੱਲ ਆਪਾਂ ਅੱਜ ਕਾੜ੍ਹੇ ਦੀ ਕਰ ਰਹੇ ਹਾਂ ਸੱਜਣੋ, ਜਿਹੜਾ ਆਪਾਂ ਕਾੜ੍ਹਾ ਦਿੰਦੇ ਸੱਜਣੋ। ਬਾਕੀ ਹਰੇਕ ਸੱਜਣ ਦਾ ਸੱਜਣੋ ਕੰਮ ਕਰਨ ਦਾ ਤਰੀਕਾ ਵੱਖੋ ਵੱਖਰਾ ਹੁੰਦਾ, ਸੋ ਕੋਈ ਸੱਜਣ ਕਿਸ ਤਰ੍ਹਾਂ ਕੰਮ ਕਰਦਾ ਤੇ ਕੋਈ ਕਿਸ ਤਰ੍ਹਾਂ। ਬਾਕੀ ਜੋ ਆਪਾਂ ਕਾੜ੍ਹਾ ਦਿੰਦੇ ਸੱਜਣੋ, ਉਸ ਵਿੱਚ ਮੇਨ ਤੌਰ ਆਪਾਂ ਤਿੰਨ ਤੋਂ ਚਾਰ ਚੀਜ਼ਾਂ ਹੀ ਐਡ ਕਰਦੇ ਹਾਂ: ਸੌਂਫ, ਗੁੜ ਤੇ ਅਜ਼ਮਾਇਨ ਤੇ ਮੋਟੀ ਇਲਾਇਚੀ ਜਿਸ ਨੂੰ ਕਹਿੰਦੇ। ਸੱਜਣੋ, ਗੱਲ ਕਰੀਏ ਇਹਨਾਂ ਦੀ ਜੋ ਮਾਤਰਾ ਸੱਜਣੋ, ਜੋ ਆਪਾਂ ਤੁਹਾਨੂੰ ਚੀਜ਼ਾਂ ਦੱਸੀਆਂ, ਅਪਰੋਕਸੀਮੇਟਲੀ 100 ਗ੍ਰਾਮ ਤੋਂ ਚਲੋ 50 ਗ੍ਰਾਮ ਦੀ ਡੋਜ਼ ਚਲੋ ਚਾਹੀਦੀ ਆ। 50 ਗ੍ਰਾਮ ਸੌਂਫ, 50 ਗ੍ਰਾਮ ਅਜ਼ਵਾਇਨ ਤੇ 50 ਹੀ ਗ੍ਰਾਮ ਮੋਟੀ ਇਲਾਇਚੀ ਤੇ ਵਿੱਚ ਇਸ ਦੇ ਗੁੜ ਆਪਾਂ ਐਡ ਕਰਨਾ ਅੱਧਾ ਕਿਲੋ ਤੋਂ 3 ਪਾ, ਅਕੋਰਡਿੰਗ ਟੂ ਵੈਦਰ ਇਫੈਕਟਿਵਨੈਸ ਹੁੰਦਾ ਇਹ। ਸੋ ਚਲੋ ਗਰਮੀ ਕਰਕੇ ਆਪਾਂ ਅੱਧਾ ਕਿਲੋ 3 ਪਾ ਗੁੜ ਪਾ ਸਕਦੇ ਹਾਂ। ਇਸ ਨੂੰ ਚੰਗੀ ਤਰ੍ਹਾਂ ਆਪਾਂ ਕਾੜ੍ਹਨਾ, ਕਾੜ ਕੇ ਉਸ ਨੂੰ ਠੰਡਾ ਕਰਕੇ ਨਾਰਮਲ ਜਿਹਾ ਉਹਦਾ ਟੈਂਪਰੇਚਰ ਕਰਕੇ ਪਸ਼ੂ ਨੂੰ ਦੇਣਾ। ਸੋ ਕਾਫੀ ਪਸ਼ੂ ਤਾਂ ਸਿੱਧੇ ਤੌਰ ਤੇ ਖਾ ਲੈਂਦੇ, ਕਈ ਪਸ਼ੂ ਉਸ ਨੂੰ ਨਹੀਂ ਪੀਂਦੇ ਸੱਜਣੋ, ਸੌਰੀ। ਸੋ ਇਸ ਨੂੰ ਪਸ਼ੂ ਨੂੰ ਦੇਣਾ ਦਿਨ ਦੇ ਵਿੱਚ ਇੱਕ ਵਾਰ ਤਾਂ ਦੇਣਾ ਜ਼ਰੂਰੀ ਜ਼ਰੂਰੀ ਆ। ਤੇ ਜੇਕਰ ਆਪਾਂ ਦੋ ਟਾਈਮ ਦੇ ਸਕਦੇ ਤਾਂ ਉਸ ਤੋਂ ਵੀ ਬੈਟਰ ਰਿਜ਼ਲਟ ਮਿਲਦੇ ਆ। ਸੋ ਚਲੋ ਇੱਕ ਵਾਰ ਦੇਣਾ ਤਾਂ ਮੋਸਟ ਇੰਪੋਰਟੈਂਟ ਆ। ਇਹ ਆਪਾਂ 3 ਤੋਂ 4 ਦਿਨ ਤਾਂ ਸਹੀ ਮਾਇਨੇ ਲਗਾਤਾਰ ਆਪਾਂ ਦੇਣਾ ਹੁੰਦਾ ਚੰਗੇ ਰਿਜ਼ਲਟ ਦੇ ਲਈ। ਉਸ ਤੋਂ ਬਾਅਦ ਇਸ ਦੀ ਆਪਾਂ ਘਟਾ ਸਕਦੇ ਹਾਂ ਤੇ ਇਹ ਦੇਣ ਤੋਂ ਬਾਅਦ ਤੁਹਾਨੂੰ ਆਪ ਨੂੰ ਨਤੀਜਾ ਮਿਲਣਾ ਸ਼ੁਰੂ ਹੋਊਗਾ ਵੀ ਪਸ਼ੂ ਮੈਲੇ ਤੋਂ ਚੱਲ ਪਊ। ਆਪਣੀ ਮਲਕੀ ਮੱਝ ਸੱਜਣੋ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਇਸ ਨੂੰ ਸੂਈ ਨੂੰ ਅੱਜ ਲਗਭਗ 9 ਦਿਨ ਹੋਏ ਆ। ਸੋ ਜਿਹੜਾ ਇਸਦਾ ਮੈਲਾ ਯੂਟਰਸ ਦੇ ਵਿੱਚੋਂ ਚੱਲਣਾ ਸ਼ੁਰੂ ਹੋ ਚੁੱਕਿਆ, ਜਿਹੜਾ ਕਿ ਇੱਕ ਚੰਗਾ ਸਿੰਪਟਮ ਆ ਸੱਜਣੋ, ਜਿਹਦੇ ਨਾਲ ਦੁੱਧ ਤੇ ਛੇਤੀ ਆਊਗਾ ਪਸ਼ੂ। ਦੂਸਰੇ ਪਾਸੇ ਗੱਲ ਕਰੀਏ, ਪਸ਼ੂ ਦੀ ਅੰਦਰੋਂ ਪ੍ਰੋਪਰ ਤਰੀਕੇ ਨਾਲ ਸਫਾਈ ਹੋ ਰਹੀ ਆ, ਤਾਂ ਜੋ ਪਸ਼ੂ ਅਗਲੇ ਸੂਏ ਲਈ ਪ੍ਰਪੇਅਰ ਹੋ ਜਾਊਗਾ ਸਮੇਂ ਸਿਰ, ਇਹ ਵੀ ਇੱਕ ਜ਼ਰੂਰੀ ਆ। ਇਸ ਤੋਂ ਬਾਅਦ ਸੱਜਣੋ ਆਪਾਂ ਡੀਵਰਮਿੰਗ ਕਰਕੇ ਇਸ ਦੀ ਜੋ ਪ੍ਰੋਪਰ ਫੀਡਿੰਗ ਸ਼ੁਰੂ ਕਰਾਂਗੇ। ਹਾਲਾਂਕਿ ਫੀਡਿੰਗ ਆਪਾਂ ਹੁਣ ਵੀ ਇਸ ਨੂੰ ਦੇ ਰਹੇ ਹਾਂ, ਉਹ ਜਿਹੜੀ ਕਿ ਪ੍ਰੋਪਰ ਨਹੀਂ ਦੇ ਰਹੇ ਹਲੇ, ਬਿਲਕੁਲ ਘੱਟ ਦੇ ਰਹੇ ਹਾਂ। ਇਸ ਤੋਂ ਬਾਅਦ ਡੀਵਰਮਿੰਗ ਕਰਨ ਤੋਂ ਬਾਅਦ ਪ੍ਰੋਪਰ ਫੀਡਿੰਗ ਅਨੁਸਾਰ ਇਸ ਦੇ ਆਪਾਂ ਜਿਸ ਤਰ੍ਹਾਂ ਮਿਲਕ ਤੇ ਇਸ ਨੂੰ ਲਿਆਵਾਂਗੇ, ਤੁਹਾਡੇ ਤਾਈਂ ਆਪਾਂ ਵੀਡੀਓ ਰਾਹੀਂ ਦੱਸਾਂਗੇ। ਬਾਕੀ ਆਪਾਂ ਇਸ ਟਾਈਮ ਜੋ ਇਸ ਨੂੰ ਫੀਡਿੰਗ ਤੇ ਸੱਜਣੋ ਦੇ ਰਹੇ ਹਾਂ, ਉਹ ਕਣਕ ਦਾ ਚੋਕਰ, ਵੜੇਵਿਆਂ ਦੀ ਖਲ ਸੱਜਣੋ ਤੇ ਜਿਹੜੀ ਕਾਰਗਿਲ ਦੀ ਫੀਡ ਆ, ਉਹ ਆਪਾਂ ਇਸ ਨੂੰ ਪਰ ਡੇ 1.5 ਕਿਲੋ ਇਸ ਟਾਈਮ ਦੇ ਰਹੇ ਹਾਂ ਅਪਰੋਕਸੀਮੇਟਲੀ। ਇਹ ਕੋਈ ਪੱਕੀ ਤਾਂ ਤੋਲੀ ਨਹੀਂ ਹੁੰਦੀ, ਅੰਦਾਜ਼ਾ ਹੁੰਦਾ ਸੱਜਣੋ। ਤੇ ਬਸ ਇਸ ਟਾਈਮ ਆਪਾਂ ਇਹੀ ਇਸ ਡਾਈਟ ਦੇ ਰਹੇ ਹਾਂ। ਬਸ ਚੀਜ਼ਾਂ ਲਗਭਗ ਇਹੀ ਰਹਿਣਗੀਆਂ ਸੱਜਣੋ ਫੀਡਿੰਗ ਦੇ ਵਿੱਚ ਆਪਣੀ 'ਚ, ਬਸ ਇਹਨੇ ਡੋਜ਼ ਵਧਾ ਦਾਂਗੇ। ਤੇ ਹਾਲਾਂਕਿ ਆਪਾਂ ਇਸਦੀ ਲੇਟੀ ਸ਼ੁਰੂ ਕਰਨੀ ਜਿਹੜੀ ਆਪਾਂ ਰਿੰਨ ਕੇ ਪਾਉਂਦੇ ਕਣਕ ਦੀ। ਲੇਟੀ ਪਾਉਣੀ ਜ਼ਰੂਰੀ ਇਸ ਲਈ ਹੈ ਵੀ ਇੱਕ ਤੋਂ ਉਹਦੇ ਵਿੱਚ ਕਾਰਬੋਹਾਈਡਰੇਟਸ ਦੀ ਜੋ ਮਾਤਰਾ ਸੱਜਣੋ ਉਹ ਹਾਈ ਕੁਆਲਿਟੀਜ਼ ਦੇ ਵਿੱਚ ਹੁੰਦੀ ਆ। ਦੂਸਰੇ ਪਾਸੇ ਉਸ ਦੇ ਨਾਲ ਪਸ਼ੂ ਉਸ ਨੂੰ ਖਾਂਦਾ ਵੀ ਚਾਹ ਕੇ, ਤੇ ਮੱਝਾਂ ਖਾਸ ਤੌਰ ਤੇ ਲੇਟੀ ਖਾਣ ਦੇ ਨਾਲ ਜ਼ਿਆਦਾ ਦੁੱਧ ਤੇ ਇਫੈਕਟ ਕਰਦੀਆਂ, ਜਿੱਥੋਂ ਤਾਈਂ ਮੇਰਾ ਪਰਸਨਲ ਐਕਸਪੀਰੀਅੰਸ ਆ ਮੈਂ ਦੇਖਿਆ। ਸੋ ਕਈ ਜਿਹੜੇ ਪਸ਼ੂ ਸੱਜਣੋ ਕੋਈ ਖੁਰਾਕ ਹੀ ਨਹੀਂ ਖਾਂਦੇ, ਤਾਂ ਆਪਾਂ ਉਸ ਨੂੰ ਕਣਕ ਦੀ ਲੇਟੀ ਤੇ ਵੀ ਮਤਲਬ ਕਹਿ ਸਕਦੇ ਆਪਾਂ ਚੰਗਾ ਦੁੱਧ ਲੈ ਸਕਦੇ ਹਾਂ। ਇੰਨਾ ਕੁ ਮੈਂ ਜ਼ਰੂਰ ਸੱਜਣਾਂ ਨੂੰ ਕਹਿਣਾ ਚਾਹੂੰਗਾ, ਜੇਕਰ ਆਪਾਂ ਜ਼ਿਆਦਾ ਮਾਤਰਾ ਵਿੱਚ ਪਸ਼ੂ ਨੂੰ ਲੇਟੀ ਦੇਵਾਂਗੇ, ਉਸ ਦੇ ਨਾਲ ਪੀਐਚ ਡਿਸਟਰਬ ਹੋਣ ਦੀ ਚਾਂਸ ਥੋੜ੍ਹੇ ਜਿਹੇ ਜ਼ਿਆਦਾ ਹੁੰਦੇ ਆ। ਉਹ 'ਤੇ ਆਪਾਂ ਨੂੰ ਇਹ ਨਿਗਾਹ ਰੱਖਣੀ ਜ਼ਰੂਰੀ ਹੁੰਦੀ ਆ ਵੀ ਪਸ਼ੂ ਨੂੰ ਆਪਾਂ ਜਦੋਂ ਜ਼ਿਆਦਾ ਮਾਤਰਾ ਵਿੱਚ ਲੇਟੀ ਦੇ ਰਹੇ ਹਾਂ, ਉਸ ਨੂੰ ਬਫਰ ਜਾਂ ਮਿੱਠੇ ਸੋਡੇ ਦੀ ਵਰਤੋਂ ਜ਼ਰੂਰ ਕੀਤੀ ਜਾਵੇ, ਤਾਂ ਜੋ ਪਸ਼ੂ ਦੇ ਜਿਹੜਾ ਪੀਐਚ ਲੈਵਲ ਉਹ ਮੇਨਟੇਨ ਰਹੇ। ਸੋ ਅੱਜ ਦੀ ਵੀਡੀਓ ਸੱਜਣੋ ਮੇਨ ਤਾਂ ਸੀ ਆਪਣੇ ਕਾੜ੍ਹੇ ਤੇ। ਕਾੜ੍ਹੇ 'ਚ ਜਿਹੜੀਆਂ ਚੀਜ਼ਾਂ ਆਪਾਂ ਐਡ ਕਰਦੇ ਉਹ ਤੁਹਾਨੂੰ ਦੱਸ ਚੁੱਕੇ ਹਾਂ। ਇਸ ਦੇ ਵਿੱਚ ਹੋਰ ਵੀ ਚੀਜ਼ਾਂ ਕਾਫੀ ਐਡ ਹੋ ਸਕਦੀਆਂ, ਬਟ ਆਪਾਂ ਇਹੀ ਚੀਜ਼ਾਂ ਇਸ ਦੇ ਰਹੇ ਹਾਂ। ਥੋੜ੍ਹੀ ਜਿਹੀ ਗਰਮੀ ਜ਼ਿਆਦਾ ਪੈਣ ਕਰਕੇ ਵੀ, ਬਟ ਇਹ ਦੇਣਾ ਜ਼ਰੂਰੀ ਆ ਪਸ਼ੂਆਂ ਨੂੰ, ਤਾਜ਼ੇ ਸੂਏ ਪਸ਼ੂ ਨੂੰ ਯੂਟਰਸ ਦੀ ਸਫਾਈ ਦੇ ਲਈ। ਜੇਕਰ ਇਸ ਤੋਂ ਬਾਅਦ ਵੀ ਤੁਹਾਡਾ ਪਸ਼ੂ ਉਸ 'ਤੇ ਮੈਲੇ ਤੇ ਨਹੀਂ ਚੱਲਦਾ, ਪੰਜਾਬ ਦੇ ਵਿੱਚ ਸੱਜਣੋ ਮੈਲਾ ਕਹਿ ਦਿੰਦੇ ਆ, ਕਈ ਥਾਵਾਂ ਤੇ ਕੜ ਕਹਿ ਦਿੰਦੇ, ਇਸ ਨੂੰ ਵੱਖ-ਵੱਖ ਭਾਸ਼ਾਵਾਂ ਵਿੱਚ ਵੱਖ-ਵੱਖ ਨਾਮ ਲਏ ਜਾਂਦੇ ਆ। ਸੋ ਜੇਕਰ ਪਸ਼ੂ ਇਸ ਦੇ ਨਾਲ ਇਹ ਮੈਲਾ ਤਾਂ ਵੀ ਨਹੀਂ ਚੱਲਦਾ, ਤਾਂ ਉਸ ਦੇ ਇਲਾਵਾ ਆਪਾਂ ਨੂੰ ਇੱਕ ਮੈਡੀਸਨ ਸੱਜਣੋ, ਅੱਗੇ ਵੀ ਸ਼ਾਇਦ ਗੱਲ ਕੀਤੀ ਸੀ, ਯੂਟਰੋਜਨ ਮੈਡੀਸਨ ਹੋਮੋਪੈਥੀ। ਜੇਕਰ ਮੇਰੇ ਕੋਲ ਉਸਦੀ ਕੋਈ ਫੋਟੋ ਪਈ ਹੋਈ ਤਾਂ ਸੱਜਣੋ ਮੈਂ ਜ਼ਰੂਰ ਸਕਰੀਨ ਤੇ ਸ਼ੇਅਰ ਕਰੂੰਗਾ। ਆਪਾਂ ਨੂੰ ਮਲਕੀ ਨੂੰ ਇਸ ਵਾਰ ਦੇਣ ਦੀ ਕੋਈ ਜ਼ਰੂਰਤ ਨਹੀਂ ਪਈ ਤੇ ਨਾ ਹੀ ਪਵੇਗੀ, ਹਾਲਾਂਕਿ ਇਸ ਨੇ ਪ੍ਰੋਪਰ ਮੈਲੇ ਤੇ ਹਜੇ ਚੱਲਣਾ।
ਪ੍ਰੋਪਰ ਪਸ਼ੂ ਦਾ ਆਪਾਂ ਟਰਾਂਜੀਸ਼ਨ ਪੀਰੀਅਡ ਤੇ ਡਰਾਈ ਪੀਰੀਅਡ ਆਪਾਂ ਕਿਸ ਤਰ੍ਹਾਂ ਪਸ਼ੂ ਦਾ ਮੇਨਟੇਨ ਕੀਤਾ, ਇਹ ਬਹੁਤ ਹੀ ਜ਼ਿਆਦਾ। ਬਾਕੀ ਸੱਜਣੋ, ਆਪਣੀ ਵੀਡੀਓ ਦੇ ਵਿੱਚ ਤੁਸੀਂ ਵੀਰ ਆਪਣੀ ਦੇਖ ਰਹੇ ਹੋ, ਇਸ ਨੂੰ ਥੋੜੀ ਡਾਇਰੀਆ ਦੀ ਦਿੱਕਤ ਆ ਗਈ। ਹਾਲਾਂਕਿ ਉਸ ਦਾ ਆਪਾਂ ਰੀਜ਼ਨ ਫਾਈਂਡ ਆਊਟ ਨਹੀਂ ਪਤਾ ਲੱਗਿਆ। ਸੋ ਡਾਇਰੀਆ ਸੱਜਣੋ ਜਿਹੜਾ ਅਮੋਕ ਤੋਂ ਵੀ ਉੱਪਰ ਦੀ ਸਟੇਜ ਹੁੰਦੀ ਆ। ਸੋ ਇਹ ਜਾਂ ਤਾਂ ਚਾਰੇ ਵਿੱਚ ਮਿੱਟੀ ਆਉਣ ਕਰਕੇ ਹੋ ਸਕਦਾ ਜਾਂ ਗਿੱਲੇ ਪੱਠੇ ਪੈਣ ਕਰਕੇ। ਹਾਲਾਂਕਿ ਆਪਾਂ ਖੁਦ ਹੀ ਪਸ਼ੂਆਂ ਨੂੰ ਸਾਂਭਦੇ ਹਾਂ, ਪ੍ਰੋਪਰ ਗੌਰ ਦੇ ਨਾਲ ਇਹਨਾਂ ਨਾਲ ਮੈਨੇਜਮੈਂਟ ਕਰੀਦਾ। ਚਲੋ ਕੋਈ ਨਾ ਕੋਈ ਦਿੱਕਤ ਆਈ ਰਹਿੰਦੀ ਹੈ। ਹੁਣ ਇਸ ਦਾ ਆਪਾਂ ਕੀ ਟਰੀਟਮੈਂਟ ਕਰ ਰਹੇ ਹਾਂ, ਉਹ ਵੀ ਤੁਹਾਡੇ ਨਾਲ ਵੀਡੀਓ ਨਾਲ ਸ਼ੇਅਰ ਕਰਾਂਗੇ ਜ਼ਰੂਰ। ਤੇ ਸੂਣ ਤੋਂ ਪਹਿਲਾਂ ਕਾਫੀ ਪਸ਼ੂਆਂ ਨੂੰ ਦਿੱਕਤ ਆ ਜਾਂਦੀ, ਹਾਲਾਂਕਿ ਇਸ ਦੇ ਹਜੇ ਸੂਣ ਦੇ ਵਿੱਚ ਸਮਾਂ ਕੁਝ ਦਿਨ ਬਾਕੀ ਆ। ਸੋ ਇਸ ਦਾ ਟਰੀਟਮੈਂਟ ਵੀ ਆਪਾਂ ਕਰ ਰਹੇ ਹਾਂ। ਤੇ ਡਾਇਰੀਆ ਜਿਹੜਾ ਲੰਮਾ ਸਮਾਂ ਜੇਕਰ ਪਸ਼ੂ ਨੂੰ ਚੱਲਦਾ ਤਾਂ ਉਸ ਦੇ ਵਿੱਚ ਡੀਹਾਈਡਰੇਟ ਹੋਣ ਦੇ ਮਤਲਬ ਪਸ਼ੂ ਦੇ ਵਿੱਚ ਪਾਣੀ ਦੀ ਕਮੀ ਆ ਜਾਂਦੀ ਸੱਜਣੋ, ਇਸ ਦੇ ਵੀ ਆਪਾਂ ਨੂੰ ਧਿਆਨ ਦੇਣਾ ਜ਼ਰੂਰੀ ਹੁੰਦਾ। ਬਾਕੀ ਅੱਜ ਦੀ ਵੀਡੀਓ ਆਪਣੀ ਵਿਸ਼ੇਸ਼ ਤੌਰ ਤੇ ਕਾੜ੍ਹੇ ਤੇ ਸੀ। ਵੀਡੀਓ ਦੁਆਰਾ ਦਿੱਤੀ ਗਈ ਆਪਣੀ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਤੇ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।